ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਨ ਸਿੰਘ ਕੋਲ ਆ ਚੁੱਕੇ ਜੀ। ਚਲੋ ਅੱਜ ਵੀ ਬਾਈ ਨੇ 6-7 ਲਗਭਗ ਝੋਟੀਆਂ ਲੈ ਕੇ ਆਂਦੀਆਂ, ਨਾਲ ਇੱਕ ਨੀਲੀ ਰਾਵੀ ਤੋਹਫਾ ਬ੍ਰਾਂਡ ਨੂੰ ਵੇਖ, ਜਿਹਨੂੰ ਕਹਿੰਦੇ ਬ੍ਰਾਂਡ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ?
ਬਾਬਾ ਮੇਰਾ ਬਾਈ ਜੀ ਮੇਰਾ ਸਭ ਠੀਕ ਹੈ ਜੀ।
ਵਧੀਆ, ਪਰਿਵਾਰ ਠੀਕ ਠਾਕ ਆ? ਚਲੋ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ।
ਬਿਲਕੁਲ ਜੀ,
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤ ਰਹਿਣ।
ਬਿਲਕੁਲ ਜੀ।
ਸਾਰੇ ਜੀ ਤੰਦਰੁਸਤ ਆ, ਵੇਖਣ ਵਾਲੇ ਸਾਰੇ ਤੰਦਰੁਸਤ ਵਾ ਤੇ ਸਾਰਾ ਕੁਝ ਚੜ੍ਹਦੀ ਕਲਾ ਹਨਾ।
ਵਾਹ ਜੀ ਵਾਹ ਵਾਹ।
ਤੇ ਆਪਣਾ ਸੰਦੀਪ ਜੀ ਇੱਕੋ ਹੀ ਮੈਸੇਜ ਹੁੰਦਾ ਵਾ ਕਿ ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ। ਹਰ ਵੀਡੀਓ ਵਿੱਚ ਜਦੋਂ ਵੀ ਵੀਡੀਓ ਪਾਈਦੀ ਆ ਜਾਂ ਅੱਗੋਂ ਪਿੱਛੋਂ ਵੀ ਕਿਤੇ ਗੱਲ ਚੱਲਦੀ ਹੋਵੇ ਤੇ ਇੱਕੋ ਹੀ ਕਹੀਦਾ ਵੀ ਮਾਂ ਪਿਓ ਦਾ ਸੇਵਾ ਸਤਿਕਾਰ ਕਰੋ, ਕਿਉਂਕਿ ਉਹਨਾਂ ਦੀ ਸਾਡੇ ਉੱਪਰ ਬੜੀ ਮਿਹਨਤ ਕਰਕੇ ਸਾਨੂੰ ਪਾਲਿਆ ਹੁੰਦਾ ਵਾ, ਠੀਕ ਆ ਨਾ।
ਪਾਲਿਆ ਪਾਲਿਆ ਪਾਲਿਆ, ਬਿਲਕੁਲ ਬਿਲਕੁਲ।
ਮਾਂ ਦੀ ਮਿਹਨਤ ਠੀਕ ਆ, ਸਾਰੇ ਆਂਦੇ ਕਿ ਮਾਂ ਨਾਲ ਮੋਹ ਸਾਰਿਆਂ ਦਾ ਜ਼ਿਆਦਾ ਹੁੰਦਾ ਵਾ, ਪਿਓ ਨਾਲ ਕਿਉਂ ਘੱਟ ਹੁੰਦਾ ਸੰਦੀਪ ਜੀ?
ਹਾਂਜੀ ਹਾਂਜੀ। ਪਿਓ ਰਹਿੰਦਾ ਹੀ ਬਾਹਰ ਆ ਜੀ ਫਿਰ ਗਰੁੱਪ।
ਪਿਓ ਕਰੇਗੀ ਪਿਓ। ਹੁਣ ਤੁਸੀਂ ਸਵੇਰ ਤੋਂ ਸ਼ਾਮਾਂ ਤੱਕ ਸਮਝਦਾ ਵੀ ਆ ਗਏ ਆ, ਆਪਣੇ ਹਾਲ ਹੀ ਲਾ ਲਈਏ ਅਸੀਂ, ਆਪਾਂ ਕਿਸੇ ਦੀ ਆਪਣੀ ਉਦਾਹਰਨ ਲਈਏ।
ਹਾਂਜੀ, ਆਪਣੇ ਨਾਲ ਹੀ ਆਪਾਂ ਰਹਿਣਾ ਹੀ ਬਾਹਰ ਆ ਰਹੇ। ਬਿਲਕੁਲ
ਸਵੇਰੇ ਨਿਕਲ ਆਉਣਾ ਤੇ ਰਾਤ ਨੂੰ 8, 9, 10 ਵਜੇ ਜਾਣਾ, ਠੀਕ ਵਾ ਨਾ।
ਜਾਣਾ, ਬਿਲਕੁਲ ਜੀ ਬਿਲਕੁਲ।
ਜਿੱਦਾਂ ਇਹ ਜਾਨਵਰ ਚੋਗਾ ਇਕੱਠਾ ਕਰਦੇ, ਆਪਾਂ ਚੋਗਾ ਇਕੱਠਾ ਕਰਕੇ ਤੇ ਉਹਨਾਂ ਦੇ ਮੂੰਹ 'ਚ ਪਾਉਂਦੇ ਆ, ਹਨਾ।
ਐਂ ਹੀ ਹੈ ਐਂ ਹੀ ਬਾਈ ਜੀ, ਐਂ ਹੀ ਹੈ ਜੀ।
ਤੇ ਮੋਹ ਤੇ ਮਾਂ ਨਾਲ ਆਪੇ ਜ਼ਿਆਦਾ ਨਾ, ਮਾਂ ਨੇ 24 ਘੰਟੇ ਕੋਲ ਰਹਿਣਾ, ਪਰ ਪਿਓ ਦਾ ਵੀ ਕੋਈ ਦੇਣ ਦੇ ਨਹੀਂ ਸਕਦਾ।
ਬਿਲਕੁਲ ਜੀ।
ਬੜੀ ਮਿਹਨਤ ਔਖਾ ਸਾਰਾ ਕੁਝ ਕਰਕੇ ਤੇ ਫਿਰ ਚੋਗਾ ਇਕੱਠਾ ਕਰਕੇ ਤੇ ਸ਼ਾਮਾਂ ਨੂੰ ਪਰਿਵਾਰ ਦੇ ਮੂੰਹ 'ਚ ਪਾਉਣਾ, ਹਨਾ।
ਐਂ ਹੀ ਐਂ ਹੀ।
ਤੇ ਇਸ ਕਰਕੇ ਪਿਓ ਦੀ ਵੀ ਬੜੀ ਦੇਣ ਹੁੰਦੀ ਆ ਤੇ ਮਾਂ ਦੀ ਵੀ ਬੜੀ ਦੇਣ ਹੁੰਦੀ ਆ, ਕਿਉਂਕਿ ਉਹ ਵੀ ਘਰ ਚਲਾਉਂਦੀ ਆ। ਤੇ ਇਹਨਾਂ ਦਾ ਸਦਾ ਹੀ ਸਤਿਕਾਰ ਕਰਿਆ ਕਰੋ, ਕਿਉਂਕਿ ਉਹਨਾਂ ਨੇ ਮਿਹਨਤ ਕਰਕੇ ਗੁਰੂ ਰਾਮਦਾਸ ਅੱਗੇ ਅਰਦਾਸਾਂ ਬੇਨਤੀਆਂ ਕਰਕੇ ਤੁਹਾਨੂੰ ਲਿਆ ਹੁੰਦਾ ਵਾ, ਤੇ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਤੇ ਚੜ੍ਹਦੀ ਕਲਾ 'ਚ ਰਿਹਾ ਕਰੋ, ਉਹਨਾਂ ਦੀ ਸੇਵਾ ਕਰਿਆ ਕਰੋ, ਉਹਨਾਂ ਨੂੰ ਤੰਦਰੁਸਤ ਰੱਖਿਆ ਕਰੋ। ਗਰਮੀ ਆ ਗਈ ਆ, ਗਰਮੀ ਤੋਂ ਬਚਾਓ, ਨਿੰਬੂ ਨਾਂਬੂ ਪਾਣੀ ਪਿਆ ਕਰੋ ਤਗੜੇ ਹੋ ਕੇ, ਹਨਾ।
ਹਾਂ ਬਿਲਕੁਲ ਜੀ, ਮੌਸਮ ਬਦਲ ਗਿਆ।
ਮੌਸਮ ਬਦਲ ਗਿਆ, ਹੁਣ ਮੌਸਮ ਬਦਲ ਗਿਆ ਵਾ, ਜਿੰਨਾ ਹੋ ਸਕਦਾ ਵਾ ਗਰਮੀ ਤੋਂ ਬਚਾਓ। ਤੇ ਬਾਕੀ ਸੰਦੀਪ ਜੀ ਇਹ ਵੈੜ ਆ ਛੇ ਦੰਦ, ਦੂਜਾ ਅੱਜ ਹੀ ਸੂਈ ਸਵੇਰੇ, ਦੂਜਾ ਸਾਰਾ ਕੁਝ ਪੈ ਗਿਆ।
ਬਿਲਕੁਲ ਜੀ। ਅੱਜ ਹੀ ਸੂਈ ਲੱਗਦੀ ਹੈ ਜੀ। ਹਾਂ, ਗੈਸ ਪੈ ਗਈ ਬਾਈ ਜੀ।
ਇੱਧਰ ਆ
ਲਓ ਜੀ ਵੇਖੋ ਫਿਰ ਵੇੜ।
ਵੇਖ, ਇੱਕ ਤਰ੍ਹਾਂ ਇਹ ਆ ਵੇਖ, ਇੱਕ ਨਾ ਕੈਮਰਾਮੈਨ ਜੀ ਇੱਧਰੋਂ ਥਣ ਵਿਖਾ ਦਿਓ ਫਿਰ।
ਆਓ ਮੜਾ ਆ
ਇਹ ਇੱਧਰ ਵੇਖ, ਸਪੈਸ਼ਲੀ ਲੱਗੀ ਆ ਸਾਰੀ।
ਪੈ
ਸੰਦੀਪ ਜੀ ਇੰਨਾ ਕੁ ਮਤਲਬ ਚਵਾ ਚਵੂ ਵਧੀਆ ਨਿਕਲਿਆ ਨਾ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ, ਵੀ ਬਹੁਤੀ ਜ਼ਿਆਦਾ ਮਤਲਬ ਅਸਲ ਅਸਲ ਪੀਸ ਆ, ਮੋਟਾ ਮੋਟਾ ਥਣ ਲੱਗਾ।
ਹਾਂ ਨਹੀਂ ਨਹੀਂ, ਚੰਗੀ ਵੈੜ ਭਾਜੀ, ਚੰਗੀ ਵੈੜ, ਅਸਲ ਪੀਸ ਆ। ਕੋਈ ਜ਼ਹਿਰ ਹੈਗੀ ਪੈਣੀ ਹੈਗੀ ਸਾਫ।
ਨਾ ਨਾ ਨਾ, ਪੂਰੀ ਜੇਰ ਪੂਰੀ ਵੀਡੀਓ ਬਣਾ ਲਈ ਆ, 15 ਮਿੰਟ ਹੋ ਗਏ ਆ।
ਖੋਲੋ ਜੀ ਫਿਰ ਲੋ।
ਵੇਖੋ ਇੱਧਰੋਂ ਵੀ ਥਣ ਵਿਖਾ ਦਿਓ।
ਨਹੀਂ ਬਹੁਤ ਦੇਖੋ ਜਰਾ, ਤੋਰੋ ਲੰਮੇ
ਹਾਂਜੀ, ਇੱਧਰ ਨੂੰ ਤੋਰ ਦਿਓ ਲੰਮੀ ਜੀ।
ਆਏ ਕਿ ਬਾਬਾ ਲੇਟ ਹੋ ਗਿਆ ਕੰਮ ਨਾ ਵੀਡੀਓ ਦਾ ਵੀ।
ਹਾਂ, ਲੇਟ ਹੋ ਗਿਆ, ਲੇਟ ਹੋ ਗਿਆ।
ਹਾਂ ਚਲੋ ਦੇਖੋ ਜੀ, ਵੇਖ ਲਓ, ਆਪ ਹੀ ਲਾਓ ਆਈਡੀਆ ਦੁੱਧ ਕਿੰਨਾ ਕਰੂਗੀ ਇਹ।
ਵੇਖ ਸੰਦੀਪ ਆਪ ਹੀ ਲਾ ਲਓ ਹੁਣ ਆਈਡੀਆ ਵੀ ਕੀ ਦੁੱਧ ਕਰੂ।
ਆ ਜਾਓ, ਲਿਆਓ ਜੀ, ਲਿਆਓ।
ਇਹ 6 ਦੰਦ ਪਿਓਰ ਰਹੂਗੀ, ਦੋਵੇਂ ਕੰਨੀਆਂ ਵਾਲੇ ਦੰਦ ਜੇ ਬਾਕੀ ਹੋਣਗੇ।
ਛੇ ਜਾਂਦਾ ਜੀ। ਠੀਕ ਠੀਕ ਹੈ ਭਾਜੀ।
ਤੇ ਬਾਕੀ ਸੰਦੀਪ ਜੀ
ਹਾਂਜੀ
ਬਾਅਦ ਚ ਕਿਸੇ ਨੇ ਕਹਿਣਾ ਨਹੀਂ ਅੰਮਾ ਰਾਜਾ 19 ਤੋਂ 21 ਆ ਜਿਹੜੀ ਚੀਜ਼ ਵਾ ਨਾ, ਆਹ ਵੇਖ ਲਓ ਖੁੱਡਾ ਥੋੜਾ ਜਿਹਾ 19 ਤੋਂ 21 ਬੈਠਾ ਹੈਗਾ ਵਾ।
ਹਾਂਜੀ ਹਾਂਜੀ। ਖੁੱਡਾ ਥੋੜਾ ਬੈਠਾ, ਖੁੱਡਾ ਥੋੜਾ ਬੈਠਾ। ਹਾਂਜੀ
ਇਹ ਤੁਹਾਨੂੰ ਵੀਡੀਓ 'ਚ ਹੀ ਦੱਸਤਾ ਹੈਗਾ ਵਾ, ਬਾਅਦ ਵਿੱਚ ਮੇਰਾ ਵੀਰ ਘਰ ਜਾਵੇ ਤੇ ਕੋਈ ਕਵੇ ਨਾ।
ਹਾਂਜੀ। ਹਾਂ ਹਾਂਜੀ,
ਤੇ ਦੁੱਧ ਦਾ ਤੁਸੀਂ ਹਿਸਾਬ ਲਾ ਲਓ, ਕੋਈ ਰੱਸੀ ਨਹੀਂ ਪਾਉਣੀ, ਕੋਈ ਗੱਲ ਨਹੀਂ। ਹੁਣ 6-7 ਕਿਲੋ ਖਾਲੀ ਕੀਤੀ ਤੇ ਫੇਰ ਗਾਈ ਖਲੋਤੀ ਆ, ਇੰਨੇ ਦੁੱਧ ਵਾਲੀ ਗਾਂ ਹੈਗੀ ਆ।
ਬਿਲਕੁਲ ਜੀ। ਹਾਂਜੀ,
ਇਹ ਸੰਦੀਪ ਜੀ ਦਵਾਂਗੇ 62,000 ਰੁਪਈਆ ਦੀ, 62,000 ਦੀ ਦਵਾਂਗੇ ਤੇ ਉਹੀ 500 ਛੋੜ।
62,000 ਦੀ, 500 ਹੀ ਛੋੜ, 500 ਨੀਲੀ ਆ ਬਸ ਆਪ ਕਰਾ।
ਇੱਧਰ ਇੱਥੇ ਵਿਖਾ, ਇੱਥੇ ਵਿਖਾ, ਇੱਕ ਆਹ ਵੇਖ ਚੀਜ਼ ਵਿਖਾ, ਇਹ ਇੱਕ ਵਾਰ ਆਹ ਵੇਖ, ਆਹ ਵੇਖ।
ਇੱਧਰ ਵਿਖਾ, ਇੱਧਰ ਵਿਖਾਓ ਕਰਾ। ਹਾਂ ਬਾਜੀ, ਕਿੱਥੋਂ ਕੱਢ ਕੇ ਲਿਆਂਦੀ ਆ?
ਇਹ ਨਾ ਜਿੱਦਾਂ ਨਾ ਧੰਨ ਗੁਰੂ ਰਾਮਦਾਸ ਨੇ ਦਿੱਤੀ ਆ, ਨਾ ਤੇ ਮੁੱਲ ਨਾ ਕੋਈ ਲੈ ਸਕਦਾ ਆਹ ਚੀਜ਼ਾਂ।
ਹਾਂ, ਨਹੀਂ ਲੈ ਸਕਦਾ ਜੀ। ਹਾਂਜੀ,
ਨਾ ਹੀ ਕਦੀ ਉਹ ਇਲਾਕੇ 'ਚ ਗਏ ਅਸਲ ਭੂਰੇ ਵਾਲੇ ਪਾਸੇ, ਕੋਈ ਟਰਾਲਿਆਂ ਟੋਲਿਆਂ ਦਾ ਮਸਲਾ ਸੀ ਵਿੱਚ, ਤੇ ਫੈਸਲੇ ਨੂੰ ਗਏ ਕੱਲ, ਤੇ ਉੱਥੇ ਗੱਲ ਚੱਲ ਪਈ ਮੇਰੇ ਕੋਲ ਕੱਟੀ ਬੜੀ ਚੰਗੀ ਆ ਚਾਰ ਦੰਦ ਨੀਲੀ ਦੀ।
ਅੱਛਾ, ਹਾਂ ਹਾਂਜੀ।
ਤੇ ਉਹਨਾਂ ਉੱਥੇ ਪਛਾਣ ਲਿਆ, ਕਹਿੰਦਾ ਤੁਸੀਂ Sandeep dairy farm ਤੇ ਵੀਡੀਓ ਪਾਉਂਦੇ?
ਵਾਹਿਗੁਰੂ।
ਮੈਂ ਕਿਹਾ ਹਾਂ ਪਾਉਂਦੇ ਆ ਜੀ।
ਹਾਂਜੀ,
ਕਹਿੰਦਾ ਅਸੀਂ ਝੋਟੀ ਵੇਚਣੀ ਆ। ਉੱਥੇ ਜਦੋਂ ਫੈਸਲਾ ਫੂਸਲਾ ਹੋ ਗਿਆ ਤੇ ਫਿਰ ਉਹਨਾਂ ਦੇ ਘਰ ਨੂੰ ਚੱਲ ਪਏ।
ਵਾਹ ਜੀ ਵਾਹ।
ਤੇ ਜਦੋਂ ਵੇਖੀ ਕੱਟੀ ਨਾ, ਜੇ ਸੰਦੀਪ ਜੀ ਪੈਸਿਆਂ ਨਾਲ ਲੈਣੀ ਹੋਵੇ ਤੇ ਨਹੀਂ ਮਿਲਦੀ, ਜਿੰਨਾ ਇਹ ਚ ਸ਼ਰੀਫ ਪੁਣਾ ਨਾ, ਪਿਓਰ ਚਾਰ ਦੰਦ, ਜਿੱਦਾਂ ਮਰਜ਼ੀ ਥੱਲੇ ਉੱਤੇ ਸਪੈਸ਼ਲ ਥਣ ਲੱਗਾ ਵਾ।
ਨਹੀਂ ਮਿਲ ਦਿਖੀ ਜਾਂਦਾ ਜੀ,
ਅੱਖ ਵੇਖ ਕਿਹੜੀ ਲੱਗੀ ਹੈਗੀ, ਇਹਨੂੰ ਪਤਾ ਹੈਗਾ ਵੀ ਚਾਰ ਜਣੇ ਖਲੋਤੇ ਇਹਦੇ ਲਾਗੇ, ਹਨਾ।
ਮਤਲਬ ਹੀ ਨਹੀਂ ਜੀ ਨਾ।
ਅਸਲ ਜਿਹੜੀ ਇਹ ਹੁੰਦੀ ਆ, ਹਨਾ, ਅਸਲ ਚੀਜ਼ ਜਿਹੜੀ ਆ, ਕਿਉਂਕਿ ਪੈਸੇ ਵੱਡੀ ਵੀ ਫੁੱਲ।
ਅਸਲ ਚੀਜ਼ ਹੈ ਜੀ, ਅਸਲ ਚੀਜ਼ ਆ। ਇਹ ਪਹਿਲਾ ਸੂਆ ਹੈ ਜੀ, ਪਹਿਲਾ ਆ ਦਿਖਾਓ ਮੈਨੂੰ।
ਪਹਿਲਾ ਸੂਆ ਵੇਖ ਸਪੈਸ਼ਲ ਥਣ ਵੇਖ ਕਿਹੜਾ ਲੱਗਾ, ਵੇਖ ਇੱਕ ਵਾਰ ਥਣ ਕਿਹੜਾ ਲੱਗਾ, ਜਿਆਦੀ ਸਪੈਸ਼ਲ।
ਵੇਖੋ, ਪਹਿਲਾ ਸੂਆ ਝੋਟੀ ਆ।
ਅਬ ਖਲਿਓ ਕਿਉਂ ਖਾ ਲਓ।
ਤੋਰੋ ਜੀ ਮਾੜਾ ਜਿਹਾ। ਲੋ ਜੀ, ਪਹਿਲਾ ਸੂਆ ਝੋਟੀ, ਚਾਰ ਦਿਨ ਝੋਟੀ ਤੇ ਮੈਂ ਨਾ ਬਸ ਜ਼ਬਰਦਸਤ।
ਹਾਂ ਹਾਂ ਹਾਂ, ਇੱਧਰ ਆ, ਕੀ ਗੱਲ ਆ?
ਇਹ
ਉਹ ਵੇਚਣੀ ਪੁੱਤ, ਉਹ ਨਹੀਂ ਕਿੰਨੀਆਂ ਘਰ ਰੱਖਣੀਆਂ ਵਾ। ਇੱਕ ਤੈਨੂੰ ਰੱਖ ਕੇ ਦਿੱਤੀ ਮੇਰਾ ਪੁੱਤ, ਵੇਖ ਲਾ ਮੇਰਾ ਪੁੱਤ ਨੀਗਾ। ਨਹੀਂ ਨਹੀਂ ਨਹੀਂ, ਉਹ ਅੱਗੇ ਤੈਨੂੰ ਰੱਖ ਕੇ ਦਿੱਤੀ ਘਰ।
ਜਵਾਨ ਖੜੇ ਪਏ ਨਾ।
ਨਾ ਨਾ, ਕੋਈ ਗੱਲ ਨੀ ਮੇਰਾ ਪੁੱਤ, ਕੋਈ ਨਹੀਂ ਕੋਈ ਨਹੀਂ। ਦੂਜੀ ਇੱਕ ਉਹ ਵੇਲਾ ਤੈਨੂੰ ਵੱਡੀ ਰੱਖਤੀ ਘਰ, ਇਹ ਤੋਂ ਸੋਹਣੀ ਲਿਆ ਕੇ ਦਊਂਗਾ।
ਉਹ ਤੈਨੂੰ ਲੈ ਕੇ ਦਿੱਤੀ ਹੋਈ ਬਾਈ ਨੇ।
ਉਹ ਵੇਲਾ ਵੱਡੀ 22 ਕਿਲੋ ਆਈ ਤੈਨੂੰ ਲਿਆ ਕੇ ਦਿੱਤੀ ਕਿ ਨਹੀਂ ਪਹਿਲਾਂ?
ਮੁੰਡੇ ਦਾ ਪਿਆਰ ਪਾਈ ਬੈਠਾ ਜਵਾਕ ਵੀ ਜਰਾ।
ਇਹ ਥੱਲੇ ਬੈਠਾ ਰਹਿੰਦਾ ਜਦੋਂ ਦੀ ਆਈ ਸਵੇਰ ਦੀ। ਇਹ ਥੱਲੇ ਆ।
ਆ ਜਾ, ਆ ਜਾ, ਆ ਜਾ।
ਨਹੀਂ ਨਹੀਂ, ਹੁਣ ਨਾ ਉਹ ਵੇਲਾ ਤੈਨੂੰ ਨਾ ਵੱਡੀ ਮਈ ਵੇਲਾ 22 ਕਿਲੋ ਆਈ ਲਿਆ ਕੇ ਦਿੱਤੀ ਕਿ ਨਹੀਂ ਅੱਗੇ ਦਿੱਤੀ ਆ ਨਾ? ਉਹ ਸਾਹਮਣੇ ਵੇਲਾ ਘਰ ਬੱਧੀ ਤੇਰਾ ਕਰਕੇ ਹੀ ਆ, ਹਨਾ। ਕੋਈ ਨਾ ਪੁੱਤ, ਕੋਈ ਗੱਲ ਨਹੀਂ, ਕਿਸੇ ਪੈਸੇ ਦੇਣੇ ਲੈਣੀ ਆ, ਕਿਹੜੀ ਉਦਾਂ ਲੈਣੀ ਆ।
ਇਹ ਮੈਨੂੰ ਆਂਦਾ ਇਹ ਨਾ ਕਿਤੇ ਵੇਚੀ, ਇਹ ਮੈਂ ਰੱਖਣੀ ਆ।
ਤੇਰੀਆਂ ਹੀ ਆ, ਇੱਥੇ ਜਾਊਗੀ ਇੱਥੇ।
ਇਹ ਸਾਰੀਆਂ ਪੁੱਤ ਮੇਰੀਆਂ ਹੀ ਆ।
ਹਾਂ, ਇੱਥੇ ਪਤਾ ਨੀ ਕਿੰਨੀਆਂ ਆਣੀਆਂ।
ਇਹ ਤੇ ਪੁੱਤ ਰੋਜ਼ ਹੀ ਆਈ ਜਾਣੀਆਂ, ਇਹ ਕਿਹੜੀ ਆ ਵੀ ਮਤਲਬ ਬੰਦ ਹੋ ਜਾਣੀਆਂ ਹੈਗੀਆਂ ਵਾ।
ਹਾਂ, ਇਹ ਥੱਲੇ ਬੈਠਣ ਵਾਲੇ ਆਪ।
ਇਹ ਨਾ ਜਦੋਂ ਮਰਜ਼ੀ ਥਣ ਫੜ ਕੇ ਬੈਠਾ ਰਹੇ, ਜਦੋਂ ਦੀ ਸਵੇਰ ਦੀ ਆਈ।
ਹਾਂ, ਤੇਰੀਆਂ ਹੀ ਆ ਇਹ।
ਇਹ ਤੇਰੀਆਂ ਆ ਪੁੱਤ, ਇਹ ਰੋਜ਼ ਹੀ ਆਉਂਦੀਆਂ ਆਪਣੇ ਕੋਲ ਹਨਾ।
ਹਾਂ, ਹਾਂਜੀ ਬਾਈ ਜੀ, ਫਿਰ
ਇਹ ਸੰਦੀਪ ਜੀ 1,28,000 ਦੀ ਦਵਾਂਗੇ ਜੀ।
1,28,000 ਦੇ
ਉਹ ਮੁੱਲ ਅੱਜ ਦਾ ਵਾ, ਸੂ ਕੇ ਜਿਵੇਂ ਦੀ ਹੋਊ ਉਵੇਂ ਦਾ ਮੁੱਲ ਹੋਊ।
27.5, 500 ਦੀ ਛੋੜ ਛੋੜ।
500 ਛੋੜ ਹੋਊਗੀ, ਇਹ ਅੱਜ ਦਾ ਮੁੱਲ ਆ, ਭਾਵੇਂ ਐਦਾਂ ਹੀ ਥੱਲੇ ਬਹਿ ਜਾ।
ਤੇ ਵੇਖ ਲਓ ਭਾ ਹੁਣ ਬੜੀ ਜ਼ਬਰ ਝੋਟੀ ਆ ਤੇ ਦੇਖੋ।
ਬੜੀ ਬੜੀ ਪਿੱਠ ਪੁੜਾ ਵੇਖ, ਸਾਰੀਆਂ ਨਿਸ਼ਾਨੀਆਂ ਕੋਲ ਆ ਕੱਟੀ ਦੇ, ਬਾਹਲੀ ਚੰਗੀ ਕੱਟੀ ਆ, ਨਸਲ ਬੜੀ ਆ ਕੱਟੀ ਦੇ ਕੋਲ।
ਨਹੀਂ, ਚੰਗੀ ਬਾਈ ਜੀ। ਬਹੁਤ ਲਾਪਣਾ ਝੋਟੀ, ਸ਼ਰੀਫ ਹੋਣਾ ਵੇਖੋ ਤੁਸੀਂ।
ਸ਼ਰੀਫ ਏਦਾਂ ਵਾ ਜਿੱਦਾਂ ਮਰਜ਼ੀ ਏਦਾਂ ਗਲ 'ਚ ਲੈ ਕੇ ਬੈਠੇ ਰਹੋ, ਜਿੱਦਾਂ ਮਰਜ਼ੀ ਮੂੰਹ ਫੜੋ,
ਠੀਕ ਠੀਕ, ਬਹੁਤ ਚੰਗੀ।
ਬਾਹਲੀ ਜ਼ਿਆਦੀ ਮਤਲਬ ਕੋਈ ਹੈ ਹੀ ਨਹੀਂ ਕਰਮਾਂ ਵਾਲੀ।
ਨਾ ਨਾ, ਦਿਖੀ ਜਾਂਦਾ ਬਾਈ ਜੀ।
ਪਰਮਾਤਮਾ ਕਿਸੇ ਨੂੰ ਵਧੀਆ ਦੁੱਧ ਪਾਣੀ ਪੀਵੇ ਹਨਾ, ਜਿੱਥੇ ਜਾਣੀ ਨੇ ਪੈਸੇ ਲਾਉਣੇ 5 ਰੁਪਈਆਂ ਦੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ,
ਚਲੋ ਆ ਜਾਓ ਇੱਧਰ। ਜਾਂ ਹਾਂ ਭਾਈ ਜੀ,
ਇਹ ਪਹਿਲਾ ਸੂਆ ਕੱਟੀ, ਇਹ ਵੀ ਕੱਟੀ ਬਹੁਤ ਚੰਗੀ ਆ।
ਗੱਬਣ ਜੀ। ਅੱਛਾ,
ਆਹ ਵੇਖ ਹੁਣ ਉਂਗਲ ਉਂਗਲ ਜਿੱਡਾ ਪਹਿਲੀ ਨੂੰ ਥਣ ਲੱਗਾ। ਵੇਖੋ ਸੰਦੀਪ ਜੀ, ਮੁੜ ਕੇ ਇੱਧਰ ਵੇਖੋ, ਆ ਮਗਰੋਂ ਵਿਖਾਓ, ਇੱਧਰ ਆ ਵੇਖ ਸੰਦੀਪ ਕਿੱਥੇ ਜਾਣ ਡਈ ਕੱਟੀ, ਜਿਆਦੀ ਸਾਫ਼ ਕੱਟੀ ਆ, ਮਤਲਬ ਕੋਈ ਗੱਲ ਹੀ ਨਹੀਂ ਕਰਨ ਵਾਲੀ, ਇੰਨੀ ਸਾਫ਼ ਕੱਟੀ ਹੈਗੀ ਆ।
ਆ ਆ ਬਿਲਕੁਲ ਜੀ।
ਇਹ ਤੁਹਾਡਾ ਥਣ ਕੱਟੀ ਬੈਠੀ ਆ, ਬੜਾ ਸਿੰਘ ਸੁੰਗ ਲੱਗਾ।
ਠੀਕ ਹੈ, ਤੋਰੋ ਜੀ, ਤੋਰੋ। ਲਓ ਜੀ, ਇਹ ਵੀ ਦੇਖੋ ਕਰਾਂ ਜੀ।
ਵੇਖੋ ਇਹ ਕਰਾਂ ਸਿੰਘ ਸੰਗ ਕਿੱਡਾ ਵਧੀਆ ਲੱਗਾ ਇਹਨੂੰ, ਬਾਹਲੀ ਸਿੰਘ ਸੁੰਗ ਸਪੈਸ਼ਲ ਲੱਗਾ।
ਇਹ ਬਸ ਠੀਕ ਆ,
ਵੇਖ ਮਗਰੋਂ ਕਿੱਥੇ ਕੈਮਰਾਮੈਨ ਜੀ, ਵੇਖ ਪੂਰਾ ਟੂਟਾ ਕਰ।
ਆ ਜਾਓ।
ਸਰਤਾਜ ਉਹ ਬੱਤ ਬੱਚਾ ਖਾ ਬਾਅਦ ਚ ਖਾ ਖਲੋ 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 ਖਲੋ, ਬਾਅਦ ਚ ਵਿਖਾਓ। ਇਹ ਸੰਦੀਪ ਜੀ ਦਵਾਂਗੇ 68,000, 500 ਛੋਟ, 67, 67,500।
ਹਾਂਜੀ, 60,000 ਜੀ, 500 ਛੋੜ। ਚਲੋ ਠੀਕ ਹੈ।
ਸੰਦੀਪ ਜੀ ਇੱਧਰ ਵੇਖ, ਇਹ ਵੀ ਕੱਟੀ ਹੁਣੇ ਆਈ ਆ, ਵੇਖ ਅੱਗਿਓਂ ਤੇ ਮਗਰੋਂ ਸੂਈ ਕੱਟੀ, 4-5 ਦਿਨ ਦੀ ਸੂਈ ਆ।
ਇਹ ਵੀ ਕੱਪਣੀ ਆ ਸੂਈ। ਹਾਂਜੀ, ਹਾਂ, ਬਿਲਕੁਲ ਜੀ।
ਦੁੱਧ ਤਾਂ ਅਜੇ ਥੋੜਾ ਹੀ ਆ, ਕਿਉਂਕਿ ਅਜੇ ਪਾਇਆ ਹੀ ਕੁਛ ਨਹੀਂ ਮਾਤਾ ਨੇ, ਬਜ਼ੁਰਗ ਕੋ ਲਈ, ਠੰਡੀ ਠੰਡੀ ਬੜੀ ਆ, ਬੜਾ ਹੀ ਵਧੀਆ ਥਣ ਥੁਣ ਲੱਗਾ।
ਹਾਂ, ਤੋਰੋ ਜੀ।
ਨਹੀਂ ਬੱਚਾ ਛੱਡ ਕੇ ਪਹਿਲਣ ਨੂੰ ਵਿਖਾ ਲਓ ਕਈ ਵਾਰ ਹਨਾ ਸੰਦੀਪ ਜੀ, ਅਗਲੇ ਦੇ ਮਨ ਵਿੱਚ ਹੁੰਦਾ ਵੀ ਗਰਮ ਗੁਰਮੀ ਹੁੰਦੀ ਆ ਕਈ ਵਾਰ ਹਨਾ, ਪਹਿਲਣ ਦੀ ਗੱਲ ਜ਼ਿਆਦਾ ਹੁੰਦੀ ਆ।
ਕੋਈ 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 ਗੱਲ, ਬਿਲਕੁਲ ਜੀ। ਇਹ ਵੀ ਦਿਖਾਓ।
ਹਾਂ, ਤੂੰ ਆ ਬਾਹਰ ਮੈਂ ਆਪੇ ਪਾ ਦੇਣਾ। ਇਹ ਨਾ ਹੁਣੇ ਆਈ, ਕਈ ਵਾਰ ਡੰਗਰ ਡਰ ਡੁਰ ਜਾਂਦਾ ਨਾ, ਮੈਂ ਕਿਹਾ ਵਿਖਾ ਹੀ ਦਈਏ ਮਾੜਾ ਜਿਹਾ ਥਣ ਥੁਣ ਹਨਾ।
ਅੱਛਾ ਜੀ।
ਪਹਿਲਣ ਦੀ ਗੱਲ ਹੁੰਦੀ, ਦੂਜੇ ਡੰਗਰ ਦਾ ਚੱਲ ਜਾਂਦਾ ਵਾ ਵੀ ਅਗਲੇ ਪੈਸੇ ਦੇਣੇ ਆ।
ਨਹੀਂ, ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਕਿ ਐ ਵੇਖੀ ਪਹਿਲਾਂ ਦਾ ਥਣ ਕਿੱਦਾਂ ਦਾ ਕੱਢਦੀ ਆ। 3-4 ਦਿਨ, 3 ਕੁ ਦਿਨ ਹੋਏ ਹੋਣੇ ਸੂਈ ਨੂੰ, ਉਹ ਤੇ ਚੋਂਦੇ ਨਹੀਂ, ਬੱਚਾ ਬੁੱਚਾ ਹੀ ਲਾਉਂਦੇ ਥੱਲੇ, ਬੱਚਾ ਛੱਡ ਛੱਡਿਆ।
ਹੂੰ,
ਤੇ ਮੈਨੂੰ ਸੋਹਣੀ ਬੜੀ ਲੱਗੀ, ਠੰਡੀ ਠੰਡੀ ਬੜੀ ਸੀ ਕੱਟੀ, ਅੰਗ ਉਂਗ ਬੜੇ ਬਰੀਕ ਸੀ।
ਥੋੜਾ ਮਾਲ ਘੱਟ ਮਿਲਦਾ ਨਾ ਬਾਈ ਜੀ।
ਮਾਲ ਸੰਦੀਪ ਜੀ ਘੱਟ ਮਿਲਣ ਡਿਆ ਵਾ। ਜੇ ਮਾਲ ਮਿਲਦਾ ਨਾ, ਥੋੜਾ ਮਹਿੰਗਾ ਮਿਲਦਾ ਤਾਂ ਕੋਈ ਜੀ ਨਹੀਂ ਕਰਦਾ ਲੈਣ ਨੂੰ ਉਹਨੂੰ।
ਹਾਂ, ਨਹੀਂ ਜੀ ਨਹੀਂ ਕਰਦਾ ਵਾ ਪਾ ਪਾ।
ਮਾਲ ਤਾਂ ਉਹ ਲਵਾਂਗੇ ਜਿਹੜਾ ਥੋੜਾ ਭਾਅ ਚੰਗਾ ਹੋਵੇ ਦਾ ਨਾ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ,
ਜੇ ਗਲਤ ਭਾਅ ਦਾ ਲੈ ਲਾ, ਉਹਦਾ ਕੀ ਫਾਇਦਾ?
ਉਹਦਾ ਫਾਇਦਾ ਨਹੀਂ ਜੀ।
ਆ ਗਈ।
ਆ ਜਾਓ, ਆ ਜਾ। ਹਾਂ,
ਕੈਮਰਾਮੈਨ ਜੀ, ਇੱਧਰ ਵੇਖੋ, ਪਹਿਲਾਂ ਨੂੰ ਵੇਖੋ ਥਣ ਕਿਹੜਾ ਲੱਗਾ, ਵੇਖੋ ਇੱਕ ਵਾਰ, ਵੇਖ ਕਿੱਦਾਂ ਦਾ ਥਣ ਮਾਰਿਆ ਕਿ ਨਹੀਂ।
ਬਹੁਤ ਵਧੀਆ ਲੱਗਿਆ।
ਇੱਧਰ ਆ ਹੁਣ ਪਹਿਲਾਂ ਨੂੰ ਇਹੋ ਚੀਜ਼ ਵੇਖਣ ਵਾਲੀ ਹੁੰਦੀ ਆ।
ਬਿਲਕੁਲ,
ਆ ਵੇਖ,
ਆਹੀ ਚੀਜ਼ ਵੇਖਣ ਵਾਲੀ ਹੁੰਦੀ ਜੀ।
ਆਹੋ ਵੇਖਣ ਵਾਲੀ ਹੁੰਦੀ ਆ। ਠੰਡੀ ਆ, ਦੁੱਧ ਤੇ ਪਾਵਾਂਗੇ ਤੇ ਕਰ ਲਾਂਗੇ।
ਬਿਲਕੁਲ ਜੀ।
ਆ ਲੋ, ਹੁਣ ਆਪਾਂ ਕਿੰਨੇ ਜਾਣੇ ਖਲੋਤੇ ਆ, ਕਿੱਦਾਂ ਦਾ ਸਪੈਸ਼ਲ ਥਣ ਲੱਗਾ ਜੀ।
ਨਹੀਂ
ਹੋਰ ਦਿਓ ਜੀ,
ਤੋਰ ਲਓ
ਇਹਨੂੰ ਵੀ ਪੁੱਤ ਛੱਡ ਦੇ ਬੱਚੇ।
ਇਹਨੂੰ, ਛੱਡ ਤੋਰ ਲਓ।
ਵੇਖ ਕਿੱਦਾਂ ਦਾ ਥਣ ਮਾਰਿਆ ਕਿ ਨਹੀਂ ਕੱਟੀ ਨੇ,
ਠੀਕ ਹੈ ਭਾਈ, ਅੱਖੋਂ
ਬਾਹਲੀ ਸਪੈਸ਼ਲ ਥਣ। ਇਹ ਵੀ ਸਾਂਭੇ ਸੁੰਭੇ ਦੱਸਦੇ ਆ ਨਾ, ਤੇ ਦੁੱਧ ਚੰਗਾ ਕੱਢ ਦੂ।
ਬਿਲਕੁਲ।
ਲਿਆਓ ਲਿਆਓ,
ਆ ਜਾਓ, ਆ ਜਾਓ, ਆ ਜਾਓ।
ਪਾ ਲੈ ਪਾ ਲੈ ਚੁੱਕੂ।
ਹਾਂਜੀ ਬਾਈ ਜੀ, ਫਿਰ
ਇਹ ਸੰਦੀਪ ਜੀ ਦਵਾਂਗੇ 66,000 ਰੁਪਏ ਦੀ, 66,000 ਰੁਪਏ ਦੀ, 500 ਛੋਟ ਸਾਢੇ 65 ਦੀ ਹੋ ਗਈ ਜੀ।
66,000 ਦੀ, ਸਾਢੇ 65 ਦੀ, 500 ਛੋੜ। ਠੀਕ ਆ। ਇੱਕ ਆ ਜਾਓ, ਇੱਕ ਆ ਨੀਲੀ ਆ।
ਇੱਕ ਆ ਨੀਲੀ ਦੀ ਲਓ ਜੀ। ਦੇਖਿਆ ਤੂੰ ਸਾਡਾ ਬੰਦਾ ਕਿੱਦਾਂ ਦਾ ਮਾਸਟਰ ਬਣ ਗਿਆ ਕਿ ਨਹੀਂ, ਹੈ ਕਿ ਨਹੀਂ?
ਠੀਕ ਹੈ ਬਾਈ ਜੀ, ਠੀਕ ਆ।
ਤੂੰ ਇਹ ਵੇਖ ਬਣਨੀ ਆਇਆ ਇਹਦੀਆਂ ਹਨਾ।
ਬਿਲਕੁਲ
ਇਹ ਆਉਣ ਵਾਲਾ ਭਵਿੱਖ ਹੋਊ, ਇਹ ਅੱਡਾ ਸੰਭਾਲੂਗਾ।
ਬਿਲਕੁਲ ਬਿਲਕੁਲ, ਐਂ ਹੈ ਜੀ।
ਇਹ ਵੀ ਆ ਨਾ, ਉਹ ਵੇਖ ਕਿੱਦਾਂ ਸੜ ਸੜ ਥਣ ਪਾਉਂਦਾ। ਮੈਨੂੰ ਪਤਾ ਨਾ, ਮੈਂ ਕੱਟੀ ਮਗਰ ਬੜਾ ਲੱਗਾ ਸਵੇਰ ਦਾ, ਕਦੀ ਉਹਦੇ ਥਣ ਫੜ ਲੈਂਦਾ, ਕਦੀ ਉਹਦੇ ਮੂੰਹ 'ਚ ਕੁਛ ਪਾਉਣ ਜਾਂਦਾ ਵਾ।
ਹਾਂ, ਸੋਹਣੀ ਲੱਗਦੀ ਤੁਹਾਨੂੰ।
ਸੋਹਣੀ ਬੜੀ ਲੱਗਦੀ ਨਾ। ਚਲੋ ਕੋਈ ਗੱਲ ਨਹੀਂ, ਬੱਚੇ ਆ ਨਾ।
ਬੰਦਾ ਨੀ ਫਿਰ ਭਾਜੀ ਮਿਲਿਆ
ਨਹੀਂ ਬੰਦਾ ਫਿਰ ਰੱਖਣਾ ਵੀ ਨਹੀਂ, ਬੱਚੇ ਬਾਹਰ ਚੱਲ ਗਏ ਆ, ਓਨਾ ਹੀ ਕਰਨਾ ਜਿੰਨਾ ਆਪ ਕਰ ਸਕਦੇ ਆ।
ਤੁਹਾਡੇ ਲੋੜ ਨਹੀਂ। ਠੀਕ ਹੈ। ਆ ਬਿਲਕੁਲ ਬਿਲਕੁਲ ਬਿਲਕੁਲ, ਜੀ।
ਤੇ ਪੈਲੀ ਜਿਹੜੀ ਆ, ਉਹ ਥੋੜਾ ਬਹੁਤਾ ਕੰਮ ਜਿਹੜਾ ਨਾ ਉਹ ਬੰਦੇ ਰੱਖੇ ਆ।
ਠੀਕ ਆ,
ਹਾਂ, ਡੰਗਰਾਂ ਆਪਾਂ ਆਪ ਹੀ ਕਰਨਾ ਹੈਗਾ ਜੀ।
ਠੀਕ ਹੈ ਜੀ।
ਆ ਇੱਥੇ ਪੁੱਤ ਲਿਆ, ਮੈਂ ਪਰ ਮੈਂ ਪਾਵਾਂ ਇਹਨੂੰ ਕਹੀ ਆ ਵੇਖ ਨਾ, ਐਦਾਂ ਮੇਰਾ ਐਦਾਂ ਧਾਰ ਦਿਆ ਕਰ ਚੰਗਾ। ਆ ਵੇਖਿਆ ਨੀ, ਆ ਗਈ ਤੇ ਆ ਬੰਦ ਹੋ ਗਈ ਇਹਨੂੰ।
ਆ ਗਈ, ਆ ਗਈ, ਆ ਗਈ। ਆ ਜਾ ਵੀ
ਇੱਧਰ ਆਓ ਕੈਮਰਾਮੈਨ ਜੀ, ਵੇਖੋ,
ਆ ਗਈ।
ਵੇਖ ਕਿੰਨਾ ਸਪੈਸ਼ਲ ਥਣ ਕੱਢਿਆ ਕਿ ਨਹੀਂ। ਇੱਧਰ ਵੇਖਿਓ ਧਾਰ।
ਠੀਕ ਹੈ ਜੀ।
ਹੁਣ ਇਹ ਤੋਂ ਵੱਧ ਹੁਣ ਇਹ ਤੋਂ ਪੋਲੀ ਉੱਪਰ ਧਾਰ ਤੇ ਇਦਾਂ ਦਾ ਸਪੈਸ਼ਲ ਥਣ, ਤੇ ਦੁੱਧ ਵੀ ਸੰਦੀਪ ਜੀ ਇੱਕੋ 9 ਕਿਲੋ ਹੈਗਾ ਜੇ, ਹਨਾ।
ਇਹ ਤੋਂ ਉੱਪਰ ਪੋਲੀ ਧਾਰ ਵੇਲੇ ਨਹੀਂ, ਬਿਲਕੁਲ ਜੀ। 9 ਕਿਲੋ ਦੁੱਧ ਆ, ਠੀਕ
ਹੁਣ ਆਪਾਂ ਪੰਜ ਚਾਰ ਜਣੇ ਖਲੋਤੇ, ਜੇ ਹੁਣ ਨਹੀਂ ਮੈਂ ਹਿੱਲੀ ਤੇ ਮਗਰੋਂ ਕਿੱਦਾਂ ਹਿੱਲ ਜਾਊਗੀ, ਹਨਾ।
ਨਾ, ਬਿਲਕੁਲ ਜੀ, ਬਿਲਕੁਲ।
ਤੋਰਿਓ,
ਤੋਰੋ ਜੀ। ਲੋ ਜੀ, ਇਹ ਵੀ ਚੈੱਕ ਕਰੋ ਮੇਰਾ ਵੀਰ ਹੁਣ।
ਮੀਡੀਅਮ ਜੀ ਹੈਟ ਵਾ, 9 ਕਿਲੋ ਦੁੱਧ ਹੈਗਾ ਵਾ,
ਮੀਡੀਅਮ ਆ। ਹਾਂਜੀ, ਤੇ ਤਾਜ਼ਾ ਤਾਜ਼ੀ ਹੈ ਜੀ ਸੂਆ।
ਤਾਜ਼ਾ ਸੂਆ ਵਾ, 8 ਕੁ ਦਿਨ ਦਾ ਸੂਆ ਵੱਧ ਤੋਂ ਵੱਧ।
ਬਸ ਚਲੋ ਤੋਰ ਲੋ। ਲੋ ਕਰ ਮੂੰਹ ਮਾ ਦਿਖਾ ਦੋ ਚੰਗੀ ਤਰ੍ਹਾਂ ਜੀ।
ਇੱਕ ਵਾਰ ਮੂੰਹ ਮਾ ਚੰਗਾ ਵਿਖਾ ਦਿਓ, ਇੱਕ ਵਾਰ ਆਹ ਵੇਖੋ ਕਿੱਦਾਂ ਦਾ ਸਪੈਸ਼ਲ ਥਣ ਲੱਗਾ ਹੈ।
ਹਾਂ, ਇਹ ਵੇਖੋ ਲੇਵਾ। ਤੇ ਬਾਜੀ ਫਿਰ ਇਹਦੀ ਕੀ ਮੇਰਾ?
ਇਹ ਸੰਦੀਪ ਜੀ ਦਵਾਂਗੇ 73,000 ਰੁਪਏ ਦੀ। ਅਸਲ ਵਿੱਚ ਇਹ ਮਹੀਂ ਦਾ ਨਾ 1500 ਛੋੜ ਆਈ, ਮਤਲਬ ਆਈ ਸੀ ਸਾਈ, ਪਿਛਲੀ ਵੀਡੀਓ ਪਾਈ ਸੀ।
ਹਾਂਜੀ ਹਾਂਜੀ ਹਾਂ
ਉਹ ਤੇ ਉਹਨੇ ਆ ਇੱਕ ਗਾਈ ਲਈ ਸੀ, ਇਹਨਾਂ ਦੋਵਾਂ ਦਾ 3000 ਉਹਨੇ ਬਿਆਨਾ ਦਿੱਤਾ ਸੀ।
ਹਾਂਜੀ
ਰੋਜ਼ ਕਰੀ ਗਿਆ ਵੀ ਮੈਂ ਹੁਣ ਲੈ ਜਾਣੀ ਆ, ਦੁਪਹਿਰੇ ਖੜਨੀ ਆ।
ਹਾਂਜੀ।
ਕੱਲ ਦਾ ਫੋਨ ਨਹੀਂ ਚੁੱਕਣ ਡਿਆ। ਹੁਣ ਆਪਾਂ ਜਦੋਂ ਵੀਡੀਓ ਤੋਂ ਪਹਿਲਾਂ ਪਹਿਲਾਂ ਦਾ ਫੋਨ ਆ ਗਿਆ ਤੇ ਠੀਕ ਵਾ, ਜੇ ਨਾ ਆਇਆ ਤੇ ਉਹ 1500 ਘੱਟ ਕਰਕੇ ਨਾ ਹੁਣ ਇਹ ਪਿਛਲੇ ਵਾਲੀ 74 ਦੀ ਭਾਈ 72 ਦੀ ਦੇ ਦੇਣੀ, 72 ਦੀ ਦੇ ਦੇਣੀ, ਉਹਦੇ ਜਾਣੇ ਆਪਾਂ ਨਹੀਂ ਰੱਖਣਾ।
ਫਿਰ 72 ਦੀ, ਚਲੋ ਜਾਣ ਦਿਓ, ਉਹਦੇ ਬਿਲਕੁਲ ਠੀਕ ਹੈ, ਲੈ ਚਲੋ।
ਤੇ ਜੇ ਉਹ ਫੋਨ ਕਰਕੇ ਲੈ ਗਿਆ ਵੀਡੀਓ ਤੋਂ ਪਹਿਲਾਂ ਪਹਿਲਾਂ ਤੇ ਠੀਕ ਆ। ਇਹ ਸੰਦੀਪ ਜੀ ਗਾਂ ਸੀ, 6 ਕਿਲੋ ਦੁੱਧ ਇਹਦੇ ਕੋਲ, ਗਾਂ ਕੋਲ, ਤੇ 2.5 ਮਹੀਨਿਆਂ ਦੀ ਚੈੱਕ ਪਾਸ, ਤੇ 2.5 ਮਹੀਨਿਆਂ ਦੀ ਚੈੱਕ ਪਾਸ, 6 ਕਿਲੋ ਦੁੱਧ।
ਹਾਂਜੀ ਹਾਂਜੀ ਹਾਂਜੀ। ਲਓ, ਢਾਈ ਮੈਂ ਚੈੱਕ ਪਾਸ ਛੇ।
ਇੱਧਰ ਵੇਖ, ਇੱਧਰ ਵੇਖ,
ਤੋਰੋ ਜੀ ਇਹ ਵੀ। ਆ ਵੇਖੋ ਠੰਡੀ,
ਆ ਵੇਖ,
ਵੇਖੋ ਕਰਾਂ ਦੇ, ਤੋਰ ਲਓ ਲੰਮੀ ਕਰਾਂ ਦੇ, ਨਾਲੇ ਦੁੱਧ ਨਾਲੇ ਗੱਬਣ।
ਆ ਵੇਖ, ਨਾਲੇ ਗਾਂ ਗੱਭਣ ਤੇ ਨਾਲੇ ਇੱਧਰ ਵੇਖ ਪਲੀ ਕਿੰਨੀ, ਪਲ ਵੇਖ ਕਿੰਨਾ ਇਹਦੇ ਕੋਲ ਆ, ਲੰਮੀ ਤੋਰ ਇੱਧਰ।
ਹਾਂ, ਪੂਰੀ ਬੜੀ ਭਾਜੀ। ਤੋਰੋ ਲੰਮੀ ਤੋਰ ਲਓ। ਆ ਵਿਖਾ ਦਿਓ।
ਇਹ ਵੀ ਸੰਦੀਪ ਜੀ ਇਹਦੇ ਚ ਵੀ ਉਹਨਾਂ ਦਾ 1500 ਆਇਆ ਵਾ, 19,000 ਮੁੱਲ ਪਿਆ ਉਹਨਾਂ ਦੇ ਗਿਆ 17,000, ਹਨਾ।
17,000 ਦੀ ਵੇਖ ਲਓ ਜੀ, ਬਸ ਠੀਕ ਆ।
ਇਹ 17,000 ਦੀ ਤੇ ਇਹ 72,000, ਠੀਕ ਵਾ ਨਾ।
2 4 5 6, ਚਲੋ ਬਿਲਕੁਲ ਜੀ,
ਇਹ ਆਪਣੇ ਕੋਲ 6 ਨਾਗ ਵਾ। ਬਾਕੀ ਮੇਰਾ ਵੀਰ ਜਿਹਨੂੰ ਚੰਗਾ ਲੱਗੇ ਉਹ ਫੋਨ ਕਰ ਲਿਓ। ਮਾਲ ਤੁਹਾਨੂੰ ਪਤਾ ਹੁਣ ਮੁੱਲ ਨਾਲ ਹੀ ਮਿਲਣ ਡਿਆ ਵਾ, ਹਨਾ।
ਬਿਲਕੁਲ ਬਾਜੀ, ਬਿਲਕੁਲ ਬਿਲਕੁਲ।
ਮਾਲ ਬਹੁਤ ਘਟ ਗਿਆ ਵਾ। ਬਾਕੀ ਬੇਨਤੀ ਸਾਰਿਆਂ ਨੂੰ ਇੱਕੋ ਹੀ ਕਰੀ ਜਾਂਦੇ ਆ ਵੀ ਮਾੜੇ ਕੰਮ ਨੂੰ ਮਾਲ ਨਾ ਦਿਓ, ਤੇ ਨਹੀਂ ਆ ਤੇ ਇੱਕ 2025 ਤੇ 2026 ਚ ਵੇਖ ਲਿਓ, 2 ਸਾਲਾਂ ਬਾਅਦ ਇਹੋ ਹੀ ਮੈਂ ਜਿਹੜੀਆਂ ਆਪਾਂ ਆਹ ਜਿਹੜੀਆਂ ਮਈਆਂ ਵਾ ਨਾ, ਇਹ ਤੁਹਾਨੂੰ ਮਾੜੇ ਕੰਮ ਵਾਲਿਆਂ ਨੇ ਵੀ ਲੱਖ ਰੁਪਈਏ ਦੀ ਫੰਡਰ ਲਿਆ ਕਰ।
ਬਸ ਬਸ ਲੈ ਲੈ ਕੇ ਜਿਹੜਾ ਸਾਨੂੰ ਹਾਲਾਤ ਹੋਈ ਜਾਂਦੇ ਜੀ।
ਜਿਹੜੇ ਹਾਲਾਤ ਹੋ ਗਏ ਨਾ, ਸੂਈ ਦਾ ਤੇ ਗੱਭਣ ਦਾ ਪਤਾ ਨਹੀਂ ਕੀ ਰੇਟ ਹੋਣਾ ਵਾ।
ਹਾਂਜੀ ਹਾਂ,
ਤੇ ਜਿਹੜੀ ਹੋਈ ਮਤਲਬ ਆਮ ਮਹਿੰ ਕੋਈ ਵੀ ਤੇ 1 ਲੱਖ ਤੋਂ ਘੱਟ ਨਹੀਂ ਹੋਇਆ ਕਰਦੀ, ਭਾਵੇਂ ਥੱਲੇ ਥਣ ਕੋਈ ਵੀ ਨਾ ਹੋਵੇ, ਕਿਉਂਕਿ ਜਿਹੜੇ ਹਾਲਾਤ ਉਹਨਾਂ ਦੇ ਹੋ ਗਏ ਆ, ਜੋ ਚੀਜ਼ ਕਿਸੇ ਨੇ ਖਾਣੀ ਭਾਵੇਂ ਜਿੰਨੇ ਨੂੰ ਮਰਜ਼ੀ ਮਹਿੰਗੀ ਮਿਲੇ, ਉਹਨਾਂ ਲੈਣੀ ਲੈਣੀ ਆ।
ਨਾ ਨਾ, ਬਿਲਕੁਲ। ਨਾ ਨਾ, ਬਿਲਕੁਲ ਜੀ। ਹਾਂਜੀ। ਲੈਣੇ ਲੈਣੇ।
ਹੁਣ ਮੈਂ ਇੱਕ ਦਿਨ ਨਾ ਮੈਂ ਗੱਭਣ ਮਹਿੰ ਲਈ ਵੀਰ ਜੀ, ਮੈਂ ਉਹਨਾਂ ਨੂੰ 57,000 ਰੁਪਈਆ ਲਾਵਾਂ, 6 ਮਹੀਨੇ ਦੀ ਗੱਭਣ ਸੀ, ਤੇ ਉਹਨਾਂ 60 ਦੀ ਦੂਜੇ ਕੰਮ ਵਾਲਿਆਂ ਨੂੰ ਦੇ ਦਿੱਤੀ ਮੇਰੇ ਮਗਰੇ 2 ਮਿੰਟਾਂ 'ਚ।
ਹੂੰ। ਵੇਖ ਲਓ।
60 ਦੀ ਉਹ ਲੈ ਗਏ। ਤੇ ਮੈਂ ਕਿਹਾ ਤੁਸੀਂ ਇੰਨਾ ਪਾਪ ਕੀਤਾ ਵਾ, ਅਸੀਂ ਤਾਂ ਕਹਿੰਦੇ ਵੇਚਣੀ, ਉਹ ਵੇਚਣੀ ਨਹੀਂ ਗੀ, ਦੋ ਜਾਨਾਂ ਨਾ ਮਾਰੋ। ਜੇ ਕੋਈ ਲੈਂਦਾ 1000 2000, ਅਸੀਂ ਤੇ ਵੇਚਣ ਨੂੰ ਲੈਣੀ ਨਾ, ਅਸੀਂ ਤਾਂ ਸੋਚਣਾ ਵਿਕਦੀ ਕਿ ਨਹੀਂ ਵਿਕਦੀ, ਉਹਨਾਂ ਨੇ ਮਾਸ ਨੂੰ ਲੈਣੀ ਆ।
ਬਿਲਕੁਲ ਜੀ। ਲੈਣੇ
ਤੇ ਇਸ ਕਰਕੇ ਬੇਨਤੀ ਆ, ਮਾੜੇ ਕੰਮ ਨੂੰ ਨਾ ਦਿਆ ਕਰੋ, ਇਹ ਬਾਅਦ ਚ ਲੱਭਣੀਆਂ ਨਹੀਂ ਗੀਆਂ, ਇਹਨਾਂ ਨੂੰ ਬਣਾਓ ਦੁੱਧ ਪੀਣ ਵਾਸਤੇ ਰੱਖੋ, ਹਨਾ, ਇਹ ਬੇਨਤੀਆਂ।
ਬਸ ਬਸ।
ਤੇ ਬਾਕੀ ਆਨਲਾਈਨ ਮੇਰਾ ਵੀਰ ਉਹਨਾਂ ਵੀਰਾਂ ਵਾਸਤੇ ਆ ਜਿਹੜੇ ਪੱਕਾ ਲੈਂਦੇ, ਨਵਾਂ ਮੇਰਾ ਵੀਰ ਆਵੇ, ਟਰਾਈ ਕਰੇ, ਤਸੱਲੀ ਕਰਕੇ ਤੇ ਫੇਰ ਲੈ ਕੇ ਜਾਵੇ, ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਸਾਰਿਆਂ ਨੂੰ ਬੇਨਤੀਆਂ ਹੈਗੀਆਂ ਵਾ। ਤੇ ਬਾਕੀ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ, ਨਜ਼ਦੀਕ ਡੇਰਾ ਬਿਆਸ ਵੀ ਲੱਗਦਾ ਵਾ, ਮਹਿਤਾ ਵੀ ਲੱਗਦਾ, ਸ੍ਰੀ ਹਰਗੋਬਿੰਦਪੁਰ ਵੀ ਲੱਗਦਾ, ਇਹ ਲਾਗੇ ਲਾਗੇ ਲੱਗਦੇ ਆ। ਤੇ ਜ਼ਿਲ੍ਹਾ ਗੁਰਦਾਸਪੁਰ ਆ ਵੀਰ ਜੀ, ਤਕਰੀਬਨ ਲਗਭਗ ਤੇ ਜਾਣਦੇ, ਫਿਰ ਵੀ ਤੁਹਾਨੂੰ ਦੱਸ ਦਈਏ। ਤੇ ਵੀਡੀਓ ਅੱਜ ਪਾਈਏ ਕਿ ਕੱਲ?
ਵੇਲਣ ਜੀ ਆ ਚੜ ਕੇ ਅੱਜ ਪਾ ਦਾਂਗੇ, ਨਹੀਂ ਸਵੇਰੇ, ਨਹੀਂ ਜੇ 9 ਨੂੰ ਵੇ ਕੇ 9 ਨੂੰ ਪਾ ਦਾਂਗੇ, ਹਨਾ ਜੀ, ਨਹੀਂ ਫਿਰ 10 ਨੂੰ ਪੱਕਾ ਹੀ ਪਹਿਲੇ ਟਾਈਮ।
ਅੱਜ ਜਿੱਦਾਂ ਤੁਹਾਨੂੰ ਠੀਕ ਲੱਗੂ ਵੀਰ, ਨਹੀਂ ਸਵੇਰੇ 10 ਨੂੰ ਹੋ ਜੂਗੀ, ਠੀਕ ਹੈ ਨਾ।
ਬਸ ਠੀਕ ਹੈ ਜੀ।
ਚਲੋ ਸਾਰੇ ਵੀਰਾਂ ਸਤਿ ਸ੍ਰੀ ਅਕਾਲ।